ਫਗਵਾੜਾ ਦੇ ਮੁਹੱਲਾ ਪ੍ਰੀਤਨਗਰ ਦੀ ਗਲੀ ਨੰਬਰ 3 ਵਿਖੇ ਰਹਿਣ ਵਾਲੀ ਇੱਕ ਮਹਿਲਾ ਤੇ ਉਸ ਦੇ ਭਰਾ ਨੇ ਦੋ ਮਹਿਲਾਵਾਂ ਅਤੇ ਇੱਕ ਵਿਅਕਤੀ ਉੱਪਰ ਜਬਰੀ ਉਹਨਾਂ ਦੇ ਘਰ ਵਿੱਚ ਦਾਖਲ ਹੋ ਕੇ ਧੱਕੇਸ਼ਾਹੀ ਦੇ ਗੰਭੀਰ ਦੋਸ਼ ਲਗਾਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਮਹਿਲਾ ਗੁਰਵਿੰਦਰ ਕੌਰ ਅਤੇ ਉਸ ਦੇ ਭਰਾ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਇਸ ਪੂਰੇ ਮਾਮਲੇ ਸੰਬੰਧੀ ਥਾਣਾ ਸਤਨਾਮਪੁਰਾ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਗੁਰਵਿੰਦਰ ਕੌਰ ਨੇ ਕਿਹਾ ਕਿ ਉਸ ਦੇ ਪਤੀ ਦੀ ਮੌਤ ਹੋ ਚੁੱਕੀ ਹੈ ਤੇ ਉਸ ਦੇ ਛੋਟੇ-ਛੋਟੇ ਦੋ ਬੱਚੇ ਨੇ, ਪਰ ਦੋ ਮਹਿਲਾਵਾਂ ਤੇ ਇੱਕ ਵਿਅਕਤੀ ਝੂਠੀ ਪਾਵਰ ਆਫ ਅਟਾਰਨੀ ਲੈ ਕੇ ਆਇਆ ਸੀ ਤੇ ਧੱਕੇ ਨਾਲ ਉਹਨਾਂ ਦੇ ਘਰ ਵਿੱਚ ਰਹਿਣਾ ਚਾਹੁੰਦਾ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਮੇਰਾ ਨਾਮ ਗੁਰਵਿੰਦਰ ਕੌਰ ਹੈ ਜੀ, ਮੈਂ ਪ੍ਰੀਤ ਨਗਰ ਦੀ ਰਹਿਣ ਵਾਲੀ ਹਾਂ ਤੇ 4 ਕੁ ਵਜੇ ਸਾਡੇ ਘਰ ਦੋ ਲੇਡੀਜ਼ ਇੱਕ ਬੰਦਾ ਆ ਕੇ ਕਹਿੰਦੇ ਕਿ ਸਾਡੇ ਕੋਲ ਪਾਵਰ ਆਫ ਅਟਾਰਨੀ ਆ। ਉਹਨਾਂ ਦਾ ਨਾਮ ਸੀਗੇ ਸੰਦੀਪ ਕੌਰ ਸੀਗੀਆਂ ਦੋਨਾਂ ਲੇਡੀਜ਼ ਦਾ ਨਾਮ ਤੇ ਬਲਜਿੰਦਰ ਸਿੰਘ ਬੰਦੇ ਦਾ ਨਾਮ ਸੀਗਾ।
ਤੇ ਕਿੱਥੇ ਦੇ ਰਹਿਣ ਵਾਲੇ ਹੋ ਜੀ?
ਉਹ ਬਲਾਚੌਰ ਦੇ ਜੀ।
ਬਲਾਚੌਰ ਦੇ। ਤੇ ਇੱਥੇ ਕੀ ਕਰਨ ਆਏ ਸੀ ਉਹ?
ਉਹ ਪਾਵਰ ਆਫ ਅਟਾਰਨੀ ਲੈ ਕੇ ਆਏ ਸੀ, ਕਹਿੰਦੇ ਸੀ ਸਾਨੂੰ ਪਾਵਰ ਆ ਤੇ ਅਸੀਂ ਉੱਪਰ ਕਿਰਾਏ ਤੇ ਚੜ੍ਹਨਾ, ਸਿੱਧਾ ਪੌੜੀਆਂ ਚੜ੍ਹ ਕੇ ਉੱਪਰ ਕੋਠੇ ਤੇ ਚਲੇ ਗਏ।
ਤੁਸੀਂ ਇੱਥੇ ਕਿਰਾਏ ਤੇ ਰਹਿੰਦੇ ਆ?
ਹਾਂਜੀ।
ਤੁਸੀਂ ਆਪਣੇ ਇੱਥੇ ਕਿਰਾਏ ਤੇ ਰਹਿੰਦੇ ਕਿ ਆਪਣਾ ਮਕਾਨ?
ਸਾਡਾ ਜੀ ਆਪਣਾ ਆ।
ਤੁਹਾਡਾ ਮਕਾਨ ਆ। ਕਿੰਨੇ ਕਿੰਨੇ ਸਮੇਂ ਤੋਂ ਰਹਿ ਰਹੇ?
ਮੈਨੂੰ 16 ਸਾਲ ਹੋ ਗਏ।
ਪਾਵਰ ਆਫ ਅਟਾਰਨੀ ਤੁਹਾਨੂੰ ਦੇ ਕੇ ਗਏ ਆ?
ਹਾਂਜੀ।
ਕਿਹਨਾਂ ਨੇ ਪਾਵਰ ਆਫ ਅਟਾਰਨੀ ਦਿੱਤੀ?
ਨਹੀਂ, ਪਾਵਰ ਆਫ ਅਟਾਰਨੀ ਉਹ ਲੈ ਕੇ ਆਏ ਸੀ, ਕਹਿੰਦੇ ਸਾਨੂੰ ਪਾਵਰ ਮਿਲੀ ਹੈ ਉੱਪਰ ਕਿਰਾਏ ਤੇ ਰਹਿਣ ਲਈ।
ਅੱਛਾ ਜੀ।
ਝੂਠੀ ਆ ਉਹ।
ਤੇ ਉਹ ਕੌਣ ਵਿਅਕਤੀ ਸੀ ਜਿਹੜਾ ਆਏ ਸੀਗੇ ਨਾਲ?
ਦੋ ਜਣੇ, ਦੋ ਲੇਡੀ ਸੀਗੇ, ਉਹਨਾਂ ਦਾ ਨਾਮ ਸੰਦੀਪ ਕੌਰ ਸੀ, ਇੱਕ ਦੇ ਘਰ ਵਾਲੇ ਦਾ ਨਾਮ ਪਰਸ਼ੋਤਮ, ਇੱਕ ਦਾ ਨਾਮ ਪਤਾ ਨਹੀਂ ਕੀ ਸੀਗਾ, ਦੂਸਰੇ ਬਲਜਿੰਦਰ ਸਿੰਘ ਇੱਕ ਸੀਗਾ ਬਲਾਚੌਰ ਤੋਂ।
ਤੇ ਇੱਥੇ ਕਿੱਥੇ ਰਹਿੰਦੇ ਆਪਾਂ ਜੀ ਭੈਣ ਜੀ?
ਅਸੀਂ ਪ੍ਰੀਤਨਗਰ।
ਪ੍ਰੀਤਨਗਰ। ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ
ਕੇਸ ਸਾਡਾ ਚੱਲਦਾ ਆ ਤੇ ਮੈਂ ਉਹਨਾਂ ਨੂੰ ਦੱਸਿਆ ਵੀ ਮੈਨੂੰ ਸਟੇ ਮਿਲੀ ਹੋਈ ਆ, ਮੇਰੇ ਨਾਲ ਪਹਿਲਾਂ ਗੱਲ ਕਰੋ। ਉਹਨਾਂ ਨੇ ਕੋਈ ਗੱਲ ਨਹੀਂ ਕੀਤੀ, ਸਿੱਧਾ ਉੱਪਰ ਚੜ੍ਹ ਗਏ।
ਤੇ ਮੰਗੀ ਤੁਹਾਡਾ ਕਿੱਥੇ ਚੱਲਦਾ ਪਿਆ ਕਿ ਕੇਸ ਵਗੈਰਾ?
ਫਗਵਾੜੇ ਹੀ ਚੱਲ ਰਿਹਾ।
ਫਗਵਾੜੇ।
ਉਧਰ ਸੰਜੀਵ ਸ਼ਰਮਾ ਨੇ ਦੱਸਿਆ ਕਿ ਦੋਵਾਂ ਧਿਰਾਂ ਨੂੰ ਥਾਣਾ ਸਤਨਾਮਪੁਰਾ ਵਿਖੇ ਬੁਲਾਇਆ ਗਿਆ ਸੀ, ਪਰ ਉਹ ਤਾਂ ਪਹੁੰਚ ਗਏ ਤੇ ਦੂਸਰੀ ਧਿਰ ਥਾਣੇ ਨਹੀਂ ਪਹੁੰਚੀ, ਜਿਸ ਤੋਂ ਸਾਫ਼ ਹੈ ਕਿ ਉਕਤ ਵਿਅਕਤੀ ਠੱਗ ਹਨ ਤੇ ਪੁਲਿਸ ਇਸ ਦੀ ਜਾਂਚ ਕਰੇ।
ਮਾਮਲਾ ਸਰ ਇਦਾਂ ਹੋਇਆ ਵੀ 4 ਵਜੇ ਇਹਨਾਂ ਦਾ ਮੈਨੂੰ ਫੋਨ ਆਇਆ। ਇਹ ਸਾਡੇ ਭੈਣ ਜੀ ਸਾਡੇ ਮਹੱਲੇ ਦੇ ਵਿੱਚ ਰਹਿੰਦੇ ਆ, ਗੁਰਵਿੰਦਰ ਕੌਰ। ਇਹਨਾਂ ਦੀ ਜਦੋਂ ਮੈਨੂੰ ਕਾਲ ਆਈ ਵੀ ਇਦਾਂ ਦਾ ਕਰਕੇ ਕੋਈ ਅਣਪਛਾਤੇ ਬੰਦੇ ਸਾਡੇ ਘਰ ਦੇ ਵਿੱਚ ਧੱਕੇ ਨਾਲ ਹੀ ਵੜ ਗਏ ਆ। ਸੋ ਥੋੜ੍ਹੇ ਚਿਰਾਂ ਵਿੱਚ ਫਿਰ ਮੈਂ ਇਹਨਾਂ ਦੇ ਕੋਲ ਜਦੋਂ ਪਹੁੰਚਿਆ, ਦੇਖਿਆ ਵੀ ਦੋ ਲੇਡੀਜ਼ ਤੇ ਇੱਕ ਜੈਂਟਸ ਸੀਗਾ ਜਿਹੜਾ ਵੀ ਧੱਕੇ ਨਾਲ ਉੱਪਰ ਚਲੇ ਗਏ ਸੀਗੇ। ਜਦੋਂ ਮੈਂ ਉਹਨਾਂ ਨੂੰ ਜਾ ਕੇ ਪੁੱਛਿਆ ਵੀ ਤੁਸੀਂ ਕਿੱਦਾਂ ਆਏ ਆ, ਉਹਨਾਂ ਨੇ ਦੱਸਿਆ ਆ ਕੇ ਵੀ ਸਾਡੇ ਕੋਲ ਇੱਕ ਪਾਵਰ ਅਟਾਰਨੀ ਆ, ਵੀ ਉਸ ਬਿਹਾਫ ਦੇ ਉੱਤੇ ਆਏ ਆ। ਮੈਂ ਉਹਨਾਂ ਨੂੰ ਕਿਹਾ ਵੀ ਪਾਵਰ ਅਟਾਰਨੀ ਦੇ ਆਧਾਰ ਤੇ ਤੁਸੀਂ ਚਲੋ ਇੱਦਾਂ ਧੱਕੇ ਨਾਲ ਤਾਂ ਨਹੀਂ ਆ ਸਕਦੇ, ਵੀ ਆਪਾਂ ਕਿਤੇ ਬੈਠ ਕੇ ਗੱਲ ਕਰਦੇ, ਥਾਣੇ ਚੱਲ ਜਾਓ, ਆਪਾਂ ਥਾਣੇ ਬੈਠ ਕੇ ਗੱਲ ਕਰਦੇ ਆ। ਉਹਨਾਂ ਨੇ ਕਿਹਾ ਅਸੀਂ ਥਾਣੇ ਹੋ ਕੇ ਆਏ ਆ। ਵੀ ਫੇਰ ਵੀ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਆਪਾਂ ਫੇਰ ਵੀ ਜਿਹੜੀ ਹੈਗੀ ਆ ਸਾਡੀ ਵੀ ਇਹਨਾਂ ਦੇ ਸਟੇ ਲਈ ਹੋਈ ਆ ਕੋਰਟ ਤੋਂ, ਵੀ ਆਪਾਂ ਬੈਠ ਕੇ ਗੱਲ ਕਰਦੇ ਵੀ ਇੱਦਾਂ ਪਾਵਰ ਅਟਾਰਨੀ ਸਟੇ ਪਹਿਲਾਂ ਦੀ ਆ, ਪਾਵਰ ਅਟਾਰਨੀ ਤੁਹਾਡੀ ਬਾਅਦ ਦੀ ਆ। ਸੋ ਮੈਂ ਤਾਂ ਉਹਨਾਂ ਨੂੰ ਇਹੀ ਕਿਹਾ ਸੀਗਾ ਵੀ ਆਪਾਂ ਬੈਠ ਕੇ ਜਿਹੜੀ ਗੱਲ ਕਰ ਲੈਂਦੇ ਆ। ਸੋ ਥਾਣੇ ਆਏ ਆ, ਥਾਣੇ ਉਹ ਦੋ ਲੇਡੀਜ਼ ਨੂੰ ਤਾਂ ਚਲੋ ਲੈ ਕੇ ਆ ਗਏ ਆ ਅਸੀਂ, ਤੇ ਬਾਕੀ ਪਰ ਬੰਦੇ ਗੱਲ ਕਰਨ ਨੂੰ ਮੂਹਰੇ ਆਏ ਨਹੀਂ ਤੇ ਉਹਨਾਂ ਨੇ ਹੁਣ ਇਹੀ ਹੋ ਸਕਦਾ ਵੀ ਜਾਂ ਤਾਂ ਗਲਤ ਵਾ, ਉਹ ਫਰਾਡ ਆ ਜਿਹੜੇ ਉਹ ਇੱਥੇ ਪਹੁੰਚੇ ਨਹੀਂ।
ਸਰ, ਉਹ ਕਿੱਥੇ ਦੇ ਰਹਿਣ ਵਾਲੀਆਂ ਲੇਡੀਜ਼, ਨਾਮ ਵਗੈਰਾ ਕੀ ਹੈ, ਕੁਝ ਪਤਾ?
ਲੇਡੀਜ਼ ਇੱਕ ਮੇਰਾ ਖਿਆਲ ਨਵਾਂ ਸ਼ਹਿਰ ਦੀ ਆ, ਨਵਾਂ ਸ਼ਹਿਰ ਦੀ ਆ, ਇੱਕ ਪੱਲੀਆਂ ਕੋਈ ਪਿੰਡ ਦੀ ਦੱਸਦੀ ਪਈ ਆ।
ਇਹ ਜਿਹੜਾ ਮਾਮਲਾ ਪੁਲਿਸ ਦੇ ਧਿਆਨ 'ਚ ਲਿਆਂਦਾ ਤੁਸੀਂ?
ਹਾਂਜੀ।
ਪੁਲਿਸ ਆਈ ਸੀ ਮੌਕੇ 'ਤੇ?
ਪੁਲਿਸ ਆਈ ਸੀ ਮੌਕੇ ਤੇ, ਤੇ ਉਹ ਲੇਡੀਜ਼ ਜਿਹੜੀ ਉਹ ਇੱਕ ਹਵਾਲੇ ਕੀਤੀ ਤੇ ਇੱਕ ਫਿਰ ਇੱਥੇ ਆ ਕੇ ਉਹ ਉਹਨਾਂ ਨੂੰ ਆ ਗਈ ਸੀਗੀ ਨਾਲ ਮਗਰ ਆ ਗਈ।
ਇਸ ਦੌਰਾਨ ਜਦੋਂ ਥਾਣਾ ਸਤਨਾਮਪੁਰਾ ਦੇ ਮੁਖੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਹਨਾਂ ਦੋਵਾਂ ਧਿਰਾਂ ਦਾ ਮੈਟਰ ਕੋਰਟ ਵਿੱਚ ਚੱਲ ਰਿਹਾ ਹੈ ਤੇ ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਇਹ ਮਾਮਲਾ ਇੱਦਾਂ ਆ, ਸਾਨੂੰ ਗੁਰਵਿੰਦਰ ਕੌਰ ਨੇ ਕੰਪਲੇਂਟ ਦਿੱਤੀ ਆ। ਇਹਨਾਂ ਦਾ ਆਪਣੀ ਨਨਾਣ ਦੇ ਨਾਲ ਨਾ ਘਰ ਨੂੰ ਲੈ ਕੇ ਚੱਲਦਾ ਝਗੜਾ ਚੱਲਦਾ, ਕੋਰਟ ਦੇ ਵਿੱਚ ਮੈਟਰ ਆ ਅਤੇ ਉਹਦੇ ਸਟੇਅ ਹੋਇਆ। ਅਤੇ ਅੱਜ ਜਿਹੜੇ ਦੋ ਲੇਡੀ ਸੀ ਅਤੇ ਇੱਕ ਜੈਂਟਸ ਸੀ, ਅਤੇ ਉਹਨਾਂ ਨੇ ਇਹਨਾਂ ਨੂੰ ਵਿਖਾਇਆ ਵੀ ਸਾਨੂੰ ਕੋਈ ਅਟੋਰਨੀ ਹੈਗੀ ਆ, ਅਤੇ ਉਹਦੇ ਸੰਬੰਧ ਸਾਨੂੰ ਕੋਈ ਕੰਪਲੇਂਟ ਆਈ ਆ ਅਤੇ ਇਹਨਾਂ ਦੋਵਾਂ ਤਰ੍ਹਾਂ ਦੇ ਕਾਗਜ਼ ਪੱਤਰ ਲੈ ਕੇ ਵੈਰੀਫਾਈ ਕਰ ਰਹੇ ਆ। ਜੋ ਵੀ ਗੱਲ ਸਾਹਮਣੇ ਆਊਗੀ, ਉਹਦੇ ਮੁਤਾਬਕ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਤੇ ਸਰ, ਦੂਸਰੀ ਪਾਰਟੀ ਕਿੱਥੇ ਸੀ ਜੀ?
ਇਹ ਇੱਧਰ ਹੈਗਾ ਇਹਨਾਂ ਦੀ ਨਵੇਂ ਸ਼ਹਿਰ ਸਾਈਡ ਦੇ ਨੇ, ਅਤੇ ਇਹਨਾਂ ਦੇ ਜਿਹੜਾ ਆ ਨਨਾਣ ਨੇ ਉਹਨੂੰ ਜਿਹੜੀ ਪਾਵਰ ਅਟੋਰਨੀ ਦਿੱਤੀ ਹੋਈ ਹੈ, ਨਨਾਣ ਨਣਾਨੋਈ ਨੇ।
ਤੇ ਮਾਮਲਾ ਕਿੱਦਾਂ ਜੀ, ਅਗਾਂਹ ਕੀ ਕਾਰਵਾਈ ਕਰ ਰਹੇ?
ਬਸ ਇਹਨਾਂ ਦੇ ਦੋਵੇਂ ਹੈਗੇ ਆ, ਇਹਨਾਂ ਦੇ ਕੰਪਲੇਂਟ ਲੈ ਲਈ, ਇਹਨਾਂ ਦੀ ਬਿਆਨ ਕਰਦੇ ਆ। ਬਾਕੀ ਕਾਗਜ਼ ਪੱਤਰ ਇਹਨਾਂ ਦੇ ਲਏ ਆ, ਉਹਨਾਂ ਤੋਂ ਵੇਖ ਲੈਂਦੇ ਕੀ ਕਾਗਜ਼ ਪੱਤਰ ਆ, ਲੈ ਕੇ ਤੇ ਜੋ ਵੀ ਹੈਗੇ ਆ ਵੈਰੀਫਾਈ ਕਰਕੇ ਤੇ ਕਾਰਵਾਈ ਅਮਲ 'ਚ ਲਿਆ।